ਤਾਂ ਫਿਰ ਸੇਵਾ ਇਹੋ ਜਿਹੀ ਹੋਊਗੀ ਨਾ, ਮੁੜ ਕੇ ਯਾਦ ਰੱਖੋਗੇ ਸਾਰੀ ਉਮਰ। ਆਜ ਵੀਡੀਓ ਮੈਂ ਤੁਹਾਡੇ ਨਾਲ ਦੇਖਦਾ ਆ।
ਜਦੋਂ ਅਸੀਂ ਆਪਣੇ ਭਵਿੱਖ ਦੀ, ਆਪਣੀਆਂ ਨਸਲਾਂ ਦੀ, ਆਪਣੀਆਂ ਫਸਲਾਂ ਦੀ ਗੱਲ ਕਰਦੇ ਹਾਂ, ਸਾਨੂੰ ਅੱਤਵਾਦੀ ਕਹਿ ਦਿੰਦੇ ਆ। ਤੇ ਆਹ ਜਿਹੜਾ ਡਾਕੂਮੈਂਟ ਮੇਰੇ ਹੱਥ ਦੇ ਵਿੱਚ ਹੈ, ਇਹਦੇ ਤੇ ਮੈਨੂੰ ਕੀ ਲਿਖਿਆ ਹੋਇਆ ਵੀ ਮੈਂ ਇਸ ਦੇਸ਼ ਦਾ ਨਾਗਰਿਕ ਹਾਂ। ਮੈਂ ਨਾਗਰਿਕ ਹਾਂ ਕਿ ਮੈਂ ਇਹਨਾਂ ਦਾ ਬੰਧੂਆ ਮਜ਼ਦੂਰ ਹਾਂ? ਕਿੱਥੇ ਜਾਣ ਇਹ ਨਿਆਣੇ? ਇਹ ਸਾਡੇ ਛੋਟੇ ਭੈਣ ਭਰਾ ਕਿੱਥੇ ਜਾਣ ਇਹ? ਮੇਰੇ ਤਿੰਨ ਜਵਾਕ ਪੜ੍ਹਦੇ ਆ ਜੀ ਇੱਥੇ, ਮੇਰਾ ਮੁੰਡਾ, ਮੇਰਾ ਵੱਡਾ ਬੇਟਾ, ਮੇਰਾ ਨੈਫਿਊ ਤੇ ਮੇਰਾ ਭਤੀਜਾ। ਮੈਂ ਉਰੇ ਪਹੁੰਚਿਆ ਹੋਇਆ, ਮੈਂ ਇੱਕ ਦਿਨ ਪਹਿਲਾਂ ਵੀ ਗੱਲ ਕਰੀ ਸੀ, ਮੈਂ ਇੱਥੇ ਪਹੁੰਚਿਆ ਡਰ ਕਰਕੇ ਪਹੁੰਚਿਆ ਹੋਇਆ ਇੱਥੇ। ਮੈਂ ਸ਼ੌਂਕ ਨਹੀਂ ਹੈ ਕੋਈ। ਮੇਰਾ ਡਰ ਕੀ ਹੈ? ਜੇ ਮੇਰਾ ਮੁੰਡਾ ਜਾਂ ਮੇਰੇ ਪਰਿਵਾਰ ਦੇ ਦੂਜੇ ਵਾਰਸ ਇਹਨਾਂ ਦੇ ਸੰਘੀਕਰਨ ਕੀਤੀ ਹੋਈ ਐਜੂਕੇਸ਼ਨਲ ਨੀਤੀ ਦੇ ਵਿੱਚ ਪੜ੍ਹ ਗਿਆ, ਉਹਨੇ ਕਛਹਿਰਾ ਲਾ ਕੇ ਖਾਕੀ ਨਿੱਕਰ ਪਾਉਣੀ ਲੱਗ ਜਾਣਾ। ਉਹ ਮੈਨੂੰ ਘਰੇ ਲਿਜਾ ਕੇ ਬੋਤਲ ਦੇ ਵਿੱਚ ਕਹੂਗਾ ਵੀ ਆਹ ਗਾਂ ਦਾ ਮੂਤ ਹੈ, ਇਹਦੇ ਬਹੁਤ ਫਾਇਦੇ ਆ। ਅਸੀਂ ਨਹੀਂ ਇਹ ਹੋਣ ਦੇਣਾ ਹੈ।
ਦੋਸਤੋ, ਵੀਡੀਓ ਤੁਸੀਂ ਦੇਖ ਲਈ, ਬਾਕੀ ਤੁਸੀਂ ਵੱਡੇ ਹੋ, ਸਿਆਣੇ ਹੋ, ਆਪਦੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ।